ਹਾਂਜੀ ਕੀ ਨਾਮ ਜੇ ਕਾਜਲ ਤੇ ਲੜਕੇ ਦੀ ਤੁਸੀਂ ਕੀ ਲੱਗਦੇ ਜੀ ਸਿਸਟਰ ਹਾਂਜੀ ਤੇ ਕੀ ਹੋਇਆ ਕੀ ਸੀ ਕੁਝ ਨਹੀਂ ਹੋਇਆ ਕੁੜੀ ਦੀ ਗਲਤੀ ਹੋਇਆ ਮਤਲਬ ਕਿ ਕੁੜੀ ਦੇ ਪਿੱਛੇ ਲੜਾਈ ਹੋਈ ਹੈ ਪਹਿਲੇ ਸਰਾਤ ਨੂੰ ਲੜਾਈ ਹੋਈ ਹੋਈ ਫਿਰ ਸਵੇਰੇ ਆਪਾਂ ਸਾਰੇ ਕੰਮ ਤੇ ਗਏ ਆ ਤਾਂ ਉਹਨੇ ਪਿੱਛੇ ਫਾਲ ਲੈ ਲਿਆ ਗਲਤੀ ਲੜਕੀ ਦੀ ਕੋਈ ਵੱਡੀ ਜਿਆਦਾ ਦੀ ਧੋਖੇ ਬਾਅਦ ਲਿਖਿਆਗਾ ਕੰਦਰ ਚ ਤੁਹਾਡੇ ਭਾਵ ਵੱਲੋਂ ਵੀ ਉਹਨੇ ਫਾਸੀ ਕਿਉਂ ਲਿੱਤੀ ਇਹਦਾ ਕਦਮ ਕਿਉਂ ਲਿਆ ਉਹੜੀ ਚੱਲਾ ਮਤਲਬ ਇਹ ਗੱਲ ਕਰਦੀ ਹੁੰਦੀ ਪਹਿਲੇ ਕਹਿੰਦੀ ਮੈਂ ਵਿਆਹ ਕਰਨਾ ਵਿਆਹ ਕਰਨਾ ਤੇ ਜਦੋਂ ਮਾਂ ਪਿਓ ਨੇ ਨਾਲ ਗੱਲ ਕਰੋ ਉਹ ਮੰਨਦੇ ਨਹੀਂ ਹੁੰਦੇ ਇਹ ਤੇ ਜਦੋਂ ਮਨਾਨ ਉਹਦੇ ਮਤਲਬ ਕਿ ਉਹਦੇ ਘਰ ਦੇ ਨਹੀਂ ਬੰਦੇ ਆਪਾਂ ਮੰਨੇ ਹੋਏ ਆ ਤੇ ਜਦੋਂ ਉਹਦੇ ਮੰਮੀ ਨੂੰ ਕਹਿੰਦੇ ਆਪਾਂ ਕਹਿੰਦੇ ਆਪਾਂ ਨਹੀਂ ਕਰਨਾ ਵਾ ਨਹੀਂ ਤੁਹਾਡੇ ਗੁਆਂਢ ਚ ਰਹਿੰਦੇ ਕੁੜੀ ਉਹਦੇ ਸਾਹਮਣੇ ਮਲੇ ਗਲੀ ਚ ਰਹਿੰਦੇ ਸਾਡੇ ਨਾਲ ਅਲੱਗ ਹੀ ਰਹਿੰਦੇ ਬਹੁਤ ਲੱਗ ਕੰਪਲੇਨਟ ਦਿੱਤੀ ਆ ਪੁਲਿਸ ਨੂੰ ਹਾਂ ਜੀ ਕੀ ਕਰਦੇ ਨੇ ਉਹ ਆ ਮਤਲਬ ਕਿ ਹਲੇ ਦਿੰਦੇ ਪਏ ਆ ਮਤਲਬ ਮਾਦਾ ਜੀ ਕੀ ਤੁਹਾਡੇ ਬੇਟੇ ਨੇ ਕਿਉਂ ਇਦਾਂ ਦਾ ਕਰਦਾ ਬਾਹ ਰਾਤ ਆ ਬਾਉ 2 ਮਹੀਨੇ ਸਹੀ ਸੀ ਤਾਂ ਮੈਨੂੰ ਕਦੋਂ ਮੰਮੀ ਮੇਰਾ ਵਿਆਹ ਕਰਦਾ ਮਾ ਕੇ ਹਲੇ ਬੋਢੀ ਕੁੜੀ ਬੈਠੀ ਐ ਤਾਂ ਕਹਿੰਦਾ ਵਿਆਹ ਕਰਦਾ ਕਹਿੰਦਾ ਮਾ ਤਾਂ ਮੇਰਾ ਕਰੀਦਾ ਇਹ ਤੈਨੂੰ ਨਹੀਂ ਲੱਭੇਗੀ ਮੈਂ ਕਿਉਂ ਨਹੀਂ ਲੱਭ ਇਹ ਤਾਂ ਮਰਾਪਰ ਕਹਿੰਦੇ ਫਿਰ ਕਹਿੰਦਾ ਮੈਂ ਉਹਦੇ ਨਾਲ ਵਿਆਹ ਕਰਨਾ ਜਿਹੜੇ ਮੇਰੇ ਨਾਲ ਰਹਿੰਦੀ ਹੋਰ ਨਾਲ ਵਿਆਹ ਕਰਨਾ ਮੈਂ ਕਿ ਬਾਹੂ ਮੇਰਾ ਹਲੇ ਤੱਕ ਵਿਆਹ ਨਹੀਂ ਕਰਨਾ ਜਦ ਤੱਕ ਕੁੜੀ ਵਿਆਹ ਨਹੀਂ ਕਰਾਂਗੀ ਕਹਿੰਦਾ ਮੈਂ ਫਿਰ ਫਾਸਲੇ ਲਾ ਕੇ ਮਰ ਜਾਵਾਂਗੀ ਮੈਨੂੰ ਸੁਵੇ ਨਹੀਂ ਲੱਭੇਗੀ ਕਦੇ ਉਸ ਵੇਲੇ ਕੋਈ ਨਹੀਂ ਸੀਗਾ ਜਦੋਂ ਨੇ ਨਾ ਨਾ ਬਹੁਤ ਮੇਰੇ ਉਤਰ ਕੋ ਸਾਰੇ ਕੰਮ ਕੀਤੇ ਹੋਏ ਸਾਰੇ ਕੰਮ ਸਾਰੇ ਕੰਮ ਕੀਤੇ ਸਾਰੇ ਮਜ਼ਦੂਰੀ ਕੰਮ ਕੀਤੇ ਹਾਂ ਜੀ ਮੈਂ ਅੱਪਾ ਸਾਰੇ ਕੰਮ ਕੀਤੇ ਸਾਰੇ ਕੰਮ ਉਹ ਵੀ ਬੰਦਾ ਸੀ ਜਿਹੜਾ ਨਹੀਂ ਹੈਗਾ ਠੀਕ ਜੀ ਹਾਂ ਅਨੀ ਬਈ ਕੀ ਨਾ ਜੱਬਨਾ ਅਜੀ ਨਾਮ ਹੈਗਾ ਜੀ ਦੇ ਕੀ ਹੋਇਆ ਕੀ ਮੇਰੇ ਨਾ ਮਾਮੇ ਦਾ ਬੇਟਾ ਹੈਗਾ ਜਿਹਦੇ ਪਾਪਾ ਐਕਸਪਾਇਰ ਹੈਗੇ ਆ ਤੇ ਅੱਜ ਤੋਂ ਤਿੰਨ ਚਾਰ ਸਾਲ ਵੱਲਾ ਠੀਕ ਹੈ ਜੀ ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ ਤਿੰਨ ਚਾਰ ਸਾਲ ਤੋਂ ਮਤਲਬ ਕਿ ਪਹਿਲਾਂ ਦੀ ਗੱਲ ਚੱਲਦੀ ਆ ਉਡੀ ਆਪਣਾ ਬਟਾਰਾ ਰੋਡ ਆਪਣੇ ਇਧਰ ਰਾਮਬਲੀ ਚੌਕ ਲੱਗੇ ਰਹਿੰਦੇ ਬਟਾਰਾ ਰੋਡ ਪੰਕੇ ਪੈਰੀ ਕਲੀ ਅੰਦਰ ਜਾ ਕੇ ਹਾਂਜੀ ਇੱਕ ਆਮਨੇ ਸਾਹਮਨੇ ਘਰ ਹੈਗਾ ਜੀ ਹੁਣ ਇਹਨਾਂ ਦਾ 3-4 ਸਾਲ ਦਾ ਵੀ ਨਾ ਹੋਰ ਵੀ ਮਤਲਬ ਕਿ ਹੋ ਸਕਦਾ ਇਹਨਾਂ ਦਾ ਕਿ ਪਰਾ ਪੁਰਾਣਾ ਰਿਲੇਸ਼ਨ ਹੋ ਸਕਦਾ ਹੈ ਉਹ ਉਹੀ ਰਿਲੇਸ਼ਨ ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁਕਰ ਗਏ ਕਿ ਨਹੀਂ ਕਰਨਾ ਠੀਕ ਹੈ ਜੀ ਕੱਲ ਰਾਤੀ ਵੀ ਕੁੱਟ ਕੇ ਗਏ ਨਾ ਘਰ ਸਾਰੀ ਮਾਂ ਤਾਂ ਨੂੰ ਹੱਥ ਪਾ ਕੇ ਗਏ ਆ ਠੀਕ ਹੈ ਜੀ ਰਾਤੀ ਕੁੱਟਿਆ ਉਹਨੇ ਸਵੇਰੇ ਕੀ ਉਹਦੇ ਮਾਈਂਡ ਚ ਆਇਆ ਉਹਨੇ ਸੁਸਾਇਸਾਈਡ ਕਰ ਲਿਆ ਕਿਉਂਕਿ ਇਹਦੇ ਘਰ ਦੇ ਸਾਰੇ ਜੋਬ ਮਤਲਬ ਕਿ ਕਰਦੇ ਆ ਬਸ ਹੁਣ ਇਕੱਲਾ ਘਰ ਆਗਾ ਸੀ ਉਹਨੇ ਆਪਣਾ ਕਰ ਲਿਆ ਉਹਨੇ ਕੀ ਇਹ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ ਸਾਨੂੰ ਨਹੀਂ ਪਤਾਗਾ ਉਹਨੇ ਆਪਣਾ ਮਤਲਬ ਕਿ ਆਪਣੀ ਫਾਂਸੀ ਲੈ ਲਈ ਆਪਣੇ ਨਾਲ ਪੱਕੇ ਦੇ ਉੱਤੇ ਲਟਕ ਲੜਕ ਕੇ ਕੁੜੀ ਨੇ ਨਾ ਕੀਤੀ ਰਿਸ਼ਤੇ ਤੋਂ ਜਾਂ ਉਹਦੀ ਘਰ ਵਾਲਿਆਂ ਨੇ ਨਾ ਕੀਤੀ ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ ਸੋ ਉਹਨਾਂ ਦੇ ਤੇ ਆਈ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਣਦੇ ਹੁੰਦੇ ਸੀ ਨਾ ਮਾਂ ਤੇ ਬੇਟਾ ਜਾਣਦੇ ਹੁੰਦੇ ਸੀ ਤੇ ਉਹਨਾਂ ਨੇ ਦੱਸਿਆ ਤੇ ਹੁਣ ਦੇਖੋ ਉਹਨਾਂ ਦੀ ਕੀ ਗੱਲਬਾਤ ਹੁਣ ਹੋ ਰਹੀ ਸਾਨੂੰ ਨਹੀਂ ਪਤਾਗਾ ਮਾਰੇ ਬਾਕੀ ਉਹ ਜੋ ਵੀ ਤੁਹਾਡੇ ਸਾਹਮਣੇ ਮਰਿਆ ਇਸ ਟਾਈਮ ਪੋਸਟਮਾਰਟਮ ਲਾਸ਼ ਪਈ ਹੋਈ ਉਹਦੀ ਉਹਨੂੰ ਵੇਖ ਕੇ ਤੇ ਮਾਰੇ ਹੁਣ ਦੱਸੋ ਕੌਣ ਬੰਦ ਕਰੇ ਮੰਗ ਮਾਰੇ ਪਰਚਾ ਹੋਵੇ ਇਹਨਾਂ ਦੇ ਇੱਕ ਠੋਕੇ ਕੰਨੇ ਇਹਨਾਂ ਦੇ ਪਰਚਾ ਕਰਾਣਾ ਦਾ ਦੱਸ ਤੁਹਾਨੂੰ ਨਹੀਂ ਪਤਾ ਤੁਹਾਡੀ ਵੀ ਕੁੜੀ ਪਿਆਰ ਕਰਦੀ ਆ ਠੀਕ ਆ ਮਾਰੇ ਤੁਹਾਡੀ ਵੀ ਤੁਹਾਡੀ ਵੀ ਕੁੜੀ ਉਹਨੂੰ ਪਿਆਰ ਕਰਦੀ ਆ ਨਾ ਤੇ ਤੁਸੀਂ ਅੱਜ ਕੱਲ ਤੇ ਨੋਰਮਲ ਬੰਦਾ ਕਰਾਈ ਦਿੰਦਾ ਚੱਲ ਯਾਰ ਜਾਣ ਲੱਗੇ ਇਹਦੀ ਚੱਲ ਜੂਵੇ ਉਹ ਲੜਕੀ ਪੱਲਾ ਰਾਜੀ ਗਈ ਹੁਣ ਮਾਰੇ ਕਿਉਂ ਹੁਣ ਰਾਜੀ ਨਹੀਂ ਹੁਣੀ ਹੁਣ ਪੱਲਾ ਕਰਕੇ ਹੁਣ ਮਾਰੇ ਸਾਰ ਹਰ ਕੋਈ ਰਿਲੇਸ਼ਨ ਆਪਣਾ ਆਪਣੇ ਆਪਣੇ ਹਿਸਾਬ ਨਾਲ ਬਣਾਉਂਦਾ ਕਿ ਚਲ ਤੂੰ ਮੇਰ ਨਾਲ ਆ ਉਹ ਵੀ ਹੁਣ ਉਹ ਵੀ ਆਲੇ ਪਿਛੇ ਰਹੁੰਦੀ ਸੀ ਐ ਵੀ ਰਹੁੰਦਾ ਸੀ ਲੜਕੀ ਨੇ ਧੋਖੇ ਬਾਜ ਲਿਖਿਆ ਤਾਂ ਹਾਂਜੀ ਉਹ ਧੋਖੇ ਬਾਜ ਗੀ ਤੇ ਮਾਰੇ ਉਹਨੇ ਲਿਖਿਆ ਆ ਧੋਖੇ ਬਾਜ ਹੈਗੀ ਕੁੜੀ ਸਿੱਧੀ ਗੱਲ ਹੈਗੀ ਕਿਉਂਕਿ ਉਹਨੇ ਲਿਖਿਆ ਆ ਆਪਾਂ ਨਹੀਂ ਲਿਖਿਆ ਉਹਨਾਂ ਨੇ ਲਿਖਿਆ ਉਹਨੇ ਆਪਣਾ ਲਿਖ ਕੇ ਤੇ ਆਪਣਾ ਅੱਜ ਮਤਲਬ ਕਿ 11:30 ਵਜੇ ਦਾ ਟਾਈਮਗਾ ਹੀ ਤੇ ਆਪਣਾ ਉਹ ਫਾਇਲ ਹੋ ਗਿਆ ਨੇ ਫਾਸੀ ਲਾ ਲਈ ਹੋਈ ਮਤਲਬ ਕੀ ਕਾਰਵਾਈ ਕੀਤੀ ਗਿਆ ਪੁਲਿਸ ਵੱਲੋਂ ਹੁਣ ਗੱਲਬਾਤ ਅੰਦਰ ਹੋ ਰਹੀ ਹੈ ਤੇ ਬਾਕੀ ਇਹੀ ਤੇ ਆਹੀ ਚਾਹਣਗੇ ਕਿ ਇਹਨਾਂ ਨੂੰ ਸਾਨੂੰ ਮਤਲਬ ਕਿ ਇਨਸਾਫ ਮਿਲੇ ਸਾਡੀ ਮਾਮੀ ਨੂੰ ਅਦਰ ਬੱਚਿਆਂ ਨੂੰ ਕਿਉਂਕਿ ਇਹ ਹੱਗੇ ਕਿਰਾਏ ਤੇ ਰਹਿੰਦੇ ਰੈਂਟ ਤੇ ਰਹਿੰਦੇ ਨਾ ਕਾਮਕਾਰ ਮਤਲਬ ਕਿ ਇੱਦਾਂ ਹੀ ਗਾ ਅੰਨਾ ਉਹ ਨਹੀਂ ਗਏ ਕਿ ਸਟੈਂਡਰਡ ਦੇ ਠੀਕ ਹੈ ਜੀ ਹੁਣ ਆਪਾਂ ਇਹੀ ਕਰਨੇ ਕੀ ਆ ਜਾਂ ਇਹਨਾਂ ਨੂੰ ਛੱਤ ਦੇ ਦੇਣ ਸਿੱਧੀ ਗੱਲ ਹੈਗੀ ਪਰਚਾ ਤੇ ਆਪਾਂ ਉਹਨਾਂ ਤੇ ਕਰਾਉਣਾ ਹੀ ਹੈਗਾ ਆ ਕਿਉਂਕਿ ਗਲਤ ਹੈ ਗੀ ਸਿੱਧੀ ਗੱਲ ਹੈਗੀ